ਚਿੱਟੀ ਛੱਬਰੀ ਵਾਲਾ ਨਵਾਂ ਟਰੈਕਟਰ ਦੇਖ ਲਿਆ ਆ ਮੇਰੇ ਮਿੱਤਰੋ ਪਹਿਲੀ ਰੇਡ ਇੱਕ ਇੱਕ ਰਿਵਿਊ ਹੈ ਦੋਨੋਂ ਟੀਮਾਂ ਨੋਟ ਕਰ ਲੈਣ ਇੱਕ ਇੱਕ ਰਿਵਿਊ ਹੈ ਜਵਾਨ ਸੁਖੇ ਯਾਰ ਲੋਪੋ ਵਾਲੇ ਦੀ ਪਗਾਉਣੀ ਪਈ ਹੈ ਯਾਰੀ ਪਾਲੀ ਸਰਪੰਚ ਰੂਮੀ ਵਾਲੇ ਨਾਲ ਨਮਾਉਣੀ ਪਈ ਹੈ ਐਸੇ ਕਰਕੇ ਕਮਾਲਪੁਰੇ ਥਾਜਰੀ ਲਵਾਉਣੀ ਪਈ ਹੈ ਆ ਉਨੇ ਪਹਿਲਾ ਨੰਬਰ ਲੈ ਕੇ ਵਾਪਸ ਆਏ ਮੇਰੇ ਵੀਰੋ ਅਗਲੀ ਰੇਡ ਬੂਰੀਏ ਦੀ ਪੁੱਟੇ ਬਾਈ ਕਰਦੇ ਗੱਲ ਯਾਰ ਬੂਰੀਆ ਕਹਿੰਦੇ ਸੀਸਰ ਵਾਲਾ ਕਬੱਡੀ ਪਾ ਰਿਹਾ ਹੈ ਕਹਿੰਦਾ ਜਿੰਨੇ ਵਾਰ ਮੈਂ ਕਮਾਲਪੁਰ ਵਿੱਚ ਖੇਡਿਆ ਤੇ ਗੱਲਾਂ ਵੱਖਰੀਆਂ ਕੀਤੀਆਂ ਮੇਰੇ ਮਿੱਤਰੋ ਅੱਜ ਵੀ ਗੱਲਾਂ ਵੱਖਰੀਆਂ ਹੋਣੀਆਂ ਬਾਬਾ ਜੀ ਦਾ ਧੰਨਵਾਦ ਹੈ ਗੱਬਰ ਸੌਣ ਜੀ ਦਾ ਉਧਰ ਕਹਿੰਦੇ ਪਿਆਰ ਪੰਜਾਬ ਵਾਲੇ ਵੀਰ ਦਾ ਤੇ ਨਾਲ سپورٹس 13 13 ਦਾ ਇਕਬਾਲ ਗਾਲਬ ਜੀ ਦਾ ਸਤਿਕਾਰ ਕਰਾਂਗੇ ਔਰ ਵੱਡਾ ਮੇਲਾ ਫਾਈਨਲ ਦੀ ਖੇਡ ਖੇਡੀ ਜਾ ਰਹੀ ਹੈ ਨਵੇਂ ਟਰੈਕਟਰ ਉਧਰ ਚੋਲਾ ਸਾਹਿਬ ਦਾ ਅਰਸ਼ ਮਾਜੇ ਦਾ ਮਜਾਲ ਤੇ ਸੀਸਰ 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 ਲਾ ਹਰਿਆਣੇ ਵਾਲਾ ਬੂਰੀਆ ਤਗੜਾ ਨੰਬਰ ਆਪਣੀ ਟੀਮ ਲਈ ਜੋੜਦਾ ਆਇਆ ਹੈ ਅਗਲੀ ਰੇਡ ਸ਼ਹਿਜਾਦ ਪਾਉਣ ਦੇ ਲਈ ਵੱਧ ਰਿਹਾ ਹੈ ਸ਼ਾਜੀ ਨਾਮ ਹੈ ਦੁਨੀਆ ਦੇ ਵਿੱਚ ਚਰਚਾ ਗੁਰਵਿੰਦਰ ਕਾਂਗੇ ਦੇ ਦੋ ਜਫੇ ਸ੍ਰਿੰਦਰ ਮਾਨਕ ਸੱਤਾ ਮਠੱਡਾ ਤੇ ਬਿਲਗੇ ਵਾਲੇ ਲਾਲੇ ਵੱਲੋਂ 51000 ਦਾ loan ਹੈ ਸ਼ੀਲੂ ਹਰਿਆਣੇ ਦਾ ਕੀਤਾ ਮੇਲਾ ਉਹ ਚਾਰੇ ਜਾਫੀਆਂ ਵਿੱਚੋਂ ਕਾਂਗੇ ਵਾਲਾ ਤੇ ਸ਼ਾਜੀ ਦੇ ਦਰਮਿਆਨ ਟੱਕਰ ਸਿਰੇ ਵੀ ਹੈ ਉਹ ਜਖਮੀ 6 Gökberk Şahin A. Amal-ı Direr'de genel... ਤਾਣਾ ਵੱਜਣਾ ਮੇਰੇ ਮਿੱਤਰੋ ਇਸੇ ਇਲਾਕੇ ਦਾ ਅੱਜ ਕਈ ਚਤਤ ਸੋਚਦੇ ਆ ਵੀ 나ਥ ਛੋਟਾ 나ਥ ਸ਼ਿਗਦਾਲਤ ਵਾਲੇ ਕਾਕੇ ਦਾ ਚੇਲਾ ਕਬੱਡੀ ਪਾ ਕੇ ਟਰੈਕਟਰ ਜਿੱਤ ਜੇ ਮੇਰੇ ਮਿੱਤਰੋ ਗੱਲਾਂ ਟਿਕਾਣੇ ਲੱਗ ਜਾਣੀਆਂ ਮੇਰੇ ਵਿੱਚੋ ਏ ਸ਼ਕਰਪੁਰ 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 ਕਾਕਾ ਸ਼ਕਰਪੁਰੀਆ ਤੇ 나ਥ ਮੇਰੇ ਮਿੱਤਰੋ ਉਹ ਬਹਿ ਜਾ ਬਹਿ ਜਾ ਕਰਵਾਉਂਦਾ ਹੋਇਆ ਖੇਡ ਮੈਦਾਨ ਵਿੱਚ ਇਧਰ ਚੇਤਾ ਚਿੱਟੀ ਵਾਲਾ ਚਿਤਪਾਲ ਸਾਹਮਣੇ ਕਬੱਡੀ ਪਾ ਰਿਹਾ ਉਧਰ ਘਾਂਗੇ ਵਾਲੇ ਗੁਰਵਿੰਦਰ ਦੇ ਕਹਿੰਦੇ ਗੱਲ ਜੱਫੇ 10 10000 ਦੀ ਗੱਲ ਹੋਈ ਹੈ ਲੋਪੋ ਸਾਹਿਬ ਕਰਿਓ ਗੱਲ ਲਓ ਚਿਤਪਾਲ ਚਿੱਟੀ ਵਾਲਾ ਕਹਿੰਦੇ ਇਸ ਵੇਲੇ ਕਬੱਡੀ ਪਾਉਣ ਦੇ ਲਈ ਨੌਜਨ ਵਧਿਆ ਹੋਇਆ ਹੈ ਥੋੜੀ ਰਿਪੀਟ ਬਾਬਾ ਜੀ ਘੱਟ ਕਰਦੇ ਆਹ ਸਾਹਮਣੇ ਪਈ ਹੋ ਰੇਡ ਗੁਰਵਿੰਦਰ ਸ਼ੀਲੂ ਐਨ ਬੱਲੇ ਬੱਲੇ ਹੋਈ ਪਈ ਹੈ ਹਰਿਆਣੇ ਦਾ ਸ਼ੋਰਾ ਪਰ ਸਾਹਮਣੇ ਚਿਤਪਾਲ ਤਕੜਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਹੈ ਅਗਲੀ ਰੇਡ ਗਗਨ ਜੋਗੇ ਵਾਲੀਆ ਪਾ ਰਿਹਾ ਗਗਨ ਜੋਗੇ ਵਾਲੀਆ ਕਹਿੰਦੇ ਕਬੱਡੀ ਪਾ ਰਿਹਾ ਮੇਰੇ ਮਿੱਤਰੋ ਇਧਰ ਮੁਕਾਬਲਾ ਸਿਰੇ ਦਾ ਟਰੈਕਟਰ ਹੌਲੰਡ ਨਵੇਂ ਦਿੱਤੇ ਜਾਣੇ ਆ ਗੱਲ ਸਮੇਂ ਦੀ ਆ ਮੇਰੇ ਮਿੱਤਰੋ ਜੋਗੇ ਵਾਲੀਆ ਗਗਨ ਦੋਵੇਂ ਪਾਸੇ ਕੋਈ ਜਾਫੀ ਤਿੰਨ ਤਿੰਨ ਜੱਫੇ ਲਾਵੇ 10 10000 ਫਰਿਆਦ ਗਗਨ ਫਰਿਆਦ ਦੋ ਵੱਡੇ ਮਲਾਂ ਦੇ ਦਰਮਿਆਨ ਟੱਕਰ ਕਮਾਲ ਪਰ ਵਿੱਚ ਮੇਰੇ ਮਿੱਤਰੋ ਟੱਕਰ ਕਮਾਲ ਜੋਗੇ ਵਾਲੀਆ ਜੋਰਾ ਆਗਰ ਨੇ ਜੋਗੇ ਵਾਲੀ ਵਾਲੀ 21000 ਦਾ ਸਪੈਸ਼ਲ ਪ੍ਰਾਈਜ਼ ਸਰਿੰਦਰ ਮਾਨਕ ਤੇ ਲਾਲੇ ਬਿਲਗੇ ਵੱਲੋਂ ਹੈ ਹੀਰਥ ਵੱਲੋਂ ਸਾਊਥ ਹਾਲ ਕਬੱਡੀ ਕਲੱਬ ਵਾਲਿਆਂ ਵੱਲੋਂ ਕਹਿੰਦੇ 21000 ਦਾ ਸਪੈਸ਼ਲ ਪ੍ਰਾਈਜ਼ ਹੈ ਮੇਰੇ ਵੀਰੋ ਐਨ ਸਿਰਾਂ ਲੱਗਿਆ ਪਿਆ ਵਧੀਆ ਕਬੱਡੀ ਹੋ ਰਹੀ ਹੈ ਬਾਬਾ ਮੇਰ ਕਰੇ ਕਿਸੇ ਵੀ ਖਿਡਾਰੀ ਦੇ ਸੱਟ ਫੇਟ ਨਾ ਲੱਗੇ ਸਿਰੇ ਦਾ ਸੁਪਰ ਫਾਈਨਲ ਸਾਰੀ ਪ੍ਰਬੰਧਕ ਕਮੇਟੀ ਦਾ ਕਮਾਲਪੁਰੇ ਨਗਰ ਦਾ ਇਲਾਕੇ ਦਾ ਐਨਆਰਆਈ ਭਰਾਵਾਂ ਦਾ ਧੰਨਵਾਦ ਜਿਨ੍ਹਾਂ ਨੇ ਵੱਡੀ ਮਿਹਨਤ ਕੀਤੀ ਆ ਸਾਹਮਣੇ ਦੁੱਗ ਦੁੱਗ ਆ ਗਿਆ ਆ ਕਹਿੰਦੇ ਦੁੱਗ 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 ਤੋਗ ਆ ਹੋਣੀ ਐ ਆ ਹੋਣੀ ਐ ਹਟੋ ਪਾਸੇ ਗੁਰਵਿੰਦਰ ਕਾਂਗਾ ਕਾਂਗੇ ਵਾਲਾ ਕਾਂਗੇ ਵਾਲਾ ਡਾਂਗੇ ਵਾਲਾ ਕਾਂਗੇ ਵਾਲਾ ਕਾਂਗੇ ਵਾਲਾ ਕਾਂਗੇ ਵਾਲਾ ਜਾਫੀ ਆ ਕਾਂਗੇ ਵਾਲਾ ਸਰਾ ਸਰਾ ਓਏ ਸੋਹਣਾ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਆ ਜਾ ਆ ਜਾ ਆ ਜਾ ਆ ਜਾ ਹੋਲਡ ਨੰਬਰ ਹੈ ਹੋਲਡ ਕਲੀਅਰ ਕਰ ਲਿਓ ਜੀ ਇੱਕ ਸਾਡਾ ਵੀਰ ਬਿੱਲੇ ਪਹਿਲੇ ਹੀ ਕਲੀਅਰ ਕਰ ਲਓ ਬਾਅਦ ਵਿੱਚ ਕੋਈ ਰੌਲਾ ਨਾ ਪੈ ਜਾਵੇ ਬੇਨਤੀ ਹੈ ਲਓ ਸਾਹਮਣੇ ਬੂਰੀਆ ਬੋਰੀ ਅਗਲੀ ਕਬੱਡੀ ਪੌਣ ਦੇ ਲਈ ਬੋਤੇ ਬਾਈ ਵੱਧ ਰਿਹਾ ਅਰਸ਼ ਕਾਕਾ ਫਰੀਦ ਮਲੂਕ ਇਹ ਵਿਚਾਰੇ ਜੱਫੀ ਤਿਆਰ ਨੇ ਹੁਣ ਕੌਣ ਜਫਾ ਲਾ ਕੇ ਬੱਲੇ ਬੱਲੇ ਕਰਵਾਵੇਗਾ ਕਲਗੀ ਤਰ ਖੇਡ ਮੇਲਾ ਕਮਾਲਪੁਰ ਦੀ ਧਰਤੀ ਹੈ ਆ ਬੋਰੀਆ ਅਸ਼ੀਸ਼ਰ ਵਾਲਾ ਤਗੜਾ ਨੰਬਰ ਜੋੜਦਾ ਹੈ ਸ਼ਹਿਜਾਦ ਦੀ ਰੇਡ ਖੇਡ ਮੈਦਾਨ ਦੇ ਵਿੱਚ ਪੈਂਦੀ ਹੋਈ ਲਓ ਖੇਡ ਕਬੱਡੀ ਦਾ ਸ਼ਾਯਾਦ ਦਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਖੇਡ ਮੈਦਾਨ ਵਿੱਚ ਉਧਰ ਸ਼ੀਲੂ ਤਿਆਰੀ ਦੇ ਵਿੱਚ ਹੈ ਉਧਰ ਗੁਰਵਿੰਦਰ ਕਾਂਗੇ ਵਾਲਾ ਤਿਆਰੀ ਦੇ ਵਿੱਚ ਹੈ ਕਮਾਲਪੁਰ ਦਾ ਕਹਿੰਦੇ ਸੁਪਰ ਫਾਈਨਲ ਨੱਕੋ ਨੱਕ ਪਰਿਆ ਖੇਡ ਸੈਡੀਮਾ ਦੁਨੀਆ ਕਹਿੰਦੇ ਖੁੱਭੀ ਪਈ ਹੈ ਉਧਰ ਲਾਈਵ ਦੇ ਉੱਪਰ ਜਿਹੜੇ ਵੀਰਾਂ ਦੀ ਗਿਣਤੀ ਵੀ ਵੱਡੀ ਹੋ ਚੁੱਕੀ ਹੈ ਸ਼ਾਯਾਦ ਸ਼ਾਯਾਦ ਉਧਰ ਸ਼ਾਯਾਦ ਤੇ ਆਹ ਵੇਖੋ ਮੇਰੇ ਮਿੱਤਰੋ ਨੰਬਰ ਸ਼ਾਹੀ ਦੇ ਉੱਪਰ ਖੜੀ ਹੈ ਮੇਰੇ ਵੀਰੋ ਸ਼ਾਜੀ ਦੀ ਉਂਗਲੀ ਖੜੀ ਹੈ ਤੇ ਆ ਨੌਜਨ 나ਥ ਕਬੱਡੀ ਦਾ 5000 ਰੁਪਇਆ ਮਾਨਾ ਰੂਮੀ ਦੀ ਕਹਿੰਦੇ ਆਪਾਂ ਸ਼ਯਾਦ ਨੂੰ ਦੇਣਾ ਮਾਨਾ ਰੂਮੀ ਦੀ ਸਾਡੇ ਵੀਰ ਗੱਲਾਂ ਵੱਡੀਆਂ ਨੇ ਕਿੰਨੇ ਨੇ ਕੋਈ ਨਹੀਂ ਭਾਈ ਦੱਸ ਜਾ ਜਰਾ ਵੱਡਿਆ ਵੀਰਾ ਇਧਰ 나ਥ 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 ਹੋਈ ਪਈ ਐ ਅੱਜ ਦੇ ਮੇਲੇ ਤੇ 2000 ਉਧਰ 나ਥ ਦੀ ਟੱਕਰ ਕਹਿੰਦੇ ਡੀਟੀਓ ਦੇ ਨਾਲ ਚੋਲਾ ਸਾਹਿਬ ਦਾ ਅਰਸ਼ ਮੂਰੇ ਮੇਲਾ ਗੁੰਜੂ ਮੇਲਾ ਗੁੰਜੂ ਮੇਲਾ ਗੁੰਜੂ ਮੇਲਾ ਗੁੰਜੂ ਗੁੰਜੂ ਪੁੰਜੂ ਮੇਲਾ ਗੁਰਪਿਆ ਮੇਲਾ ਗੁਰਪਿਆ ਸਰਾ ਉਹ ਚੋਲੇ ਵਾਲੇ ਦਾ ਜੱਸਾ ਵਧੀਆ ਲੱਗਿਆ ਗਏ ਨਹੀਂ ਕਮਾਲ ਪੁਰੇ ਵਾਲੇ ਉਹ ਸਰਾ ਲ ਆ ਗਿਆ ਪਾਪੂ ਕਪੂਰ ਸਿੰਘ ਦਾ ਪੋਤਾ ਆ ਸਰਾ ਲ ਆ ਗਿਆ ਮੇਰੇ ਵੀਰੋ ਸਰਾ ਲੱਗਿਆ ਪਿਆ ਚੇਤਾ ਜਿੱਤੀ ਵਾਲਾ ਉਧਰ ਕਹਿੰਦੇ ਨੌਜਵਾਨ ਕਾਂਗੇ ਵਾਲਾ ਗੁਰਵਿੰਦਰ ਨੰਬਰ ਚਿੱਤਪਾਲ ਦੇ ਹਿੱਸੇ ਜਾ ਜੁੜਿਆ ਬੂਰੀ ਦੀ ਰੇਡ ਸੋਲੀ ਬੈਂਸ ਨੂੰ ਮਾਰ ਹੈ ਮੁੰਡੇ ਨੇ ਪ੍ਰਦੀਪ ਹੰਸਰਾ ਜੀ ਸਾਡੇ ਲੱਕੀ ਸਮਰਾ ਤੇ ਦੀਪਾ ਸਾਡਾ ਵੀ ਜੀਤਾ ਹੰਸਰਾ ਜੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਉਹ ਮੈਚ ਬਾਲਾ ਸਰੇ ਦਾ ਮੈਚ ਬਾਲਾ ਸਰੇ ਦਾ ਮੇਰੇ ਮਿੱਤਰੋ ਇਹ ਚੋਟੀ ਦੇ ਮਾਲਾ ਆਹ ਸਾਹਮਣੇ ਕਹਿੰਦੇ ਫਰਿਆਦ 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 ਇਹ ਵੀ ਰੇਡਰਾਂ ਦੇ ਪਜਾ ਪਜਾ ਲੱਕ ਵੱਡਦਾ ਇਹ ਬੋਰੀ ਐ ਕਿੱਥੇ ਰੁਕਦਾ ਆਉਂਦਾ ਬੁੱਕਦਾ ਸਾਹਮਣੇ ਬੁਲਟ ਆ ਗਿਆ ਮੇਰੇ ਵੀਰੋ ਬੁਲਟ ਖੀਰਾਵਾਂ ਵਾਲੀ ਐ ਖੇਡ ਮੈਦਾਨ ਦੇ ਵਿੱਚ ਕਬੱਡੀ ਪੌਂਡ ਦੇ ਲਈ ਤਿਆਰ ਐ ਗੁਰਵਿੰਦਰ ਨਾਲ ਵੇਖਦਾ ਵੀ ਨੈੱਲ ਨਾਲ ਕੀਪਾ ਤੇ ਸ਼ੀਲੂ ਨਨ ਜੋਗੇਵਾਲ ਦੀ ਟੀਮ ਵੱਡੇ ਪੱਦਰ ਤੇ ਬਣੀ ਹੋਈ ਸ਼ੀਲੂ ਤੇ ਗੁਰਵਿੰਦਰ ਖੇਡ ਰਿਹਾ ਹੈ ਸਾਹਮਣੇ ਬੁਲਟ ਦੀ ਰੇਡ ਪੈ ਰਹੀ ਹੈ ਬੁਲਟ ਖੀਰਾਵਾਂ ਵਾਲੀ ਹੈ ਬੁਲਟ ਓਚੇ ਵੇਟ ਵਾਲਾ ਬੁਲਟ ਕਹਿੰਦੇ ਇਸ ਲਈ ਬੁਲਟ ਧੁੰਮਾ ਪਾਈ ਫਿਰਦਾ ਹੈ ਬੁਲਟ ਧੁੰਮਾ ਪਾਈ ਫਿਰਦਾ ਜੋਗੇਵਾਲੀਆ ਗगन ਆ ਗਿਆ ਆ ਜੋਗੇਵਾਲੀਆ ਗगन ਆ ਗਿਆ ਬੁਲਟ ਧੁੰਮਾ ਪਾਈ ਫਿਰਦਾ ਤੇ ਅੱਜ ਇਹ ਬੋਲਟ ਟਰੈਕਟਰ ਜਿੱਤ ਗਿਆ ਫਿਰ ਪੇਜਾਂ ਵਾਲਿਆਂ ਨੇ ਕੱਟ-ਕੱਟ ਕੇ ਪਾਦਣਾ ਵੀ ਜੇਠੂਕੇ ਦੇ ਮੇਲੇ ਦਾ ਬੈਸਟ ਤੇ ਗੱਲ ਗੁਜਰਾਪਣ ਦੀ ਹੋਈ ਹੈ ਇਸੇ ਤਰ੍ਹਾਂ ਕਹਿੰਦੇ ਅੱਜ ਕਮਾਲਪੁਰੇ ਵਿੱਚ ਟਰੈਕਟਰ ਆ ਪਰ ਸਮਾਏ ਮੇਰੇ ਮਿੱਤਰੋ ਹਰਸ਼ੀਨੂ ਨੇ ਵੀ ਕਹਿੰਦੇ ਟਰੈਕਟਰਾਂ ਦੀਆਂ ਲੈਣਾ ਲਾਈਆਂ ਹੋਈਆਂ ਉਧਰ ਕੌਣ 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 ਇਧਰ ਦੇ ਬੰਦੇ ਮੁਕਾਬਲਾ ਫਰੀਆਦ ਦੇ ਨਾਲ ਫਰੀਆਦ ਤੇ ਜੋਗੀ ਆ ਚੁੰਮਕ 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 ਚੁੰਬੜ ਗਿਆ ਚੰਬੜ ਗਿਆ ਚੰਬੜ ਗਿਆ ਚੁੰਮਕ ਚੰਬੜ ਗਿਆ ਮੇਰੇ ਵੀਰੋ ਸਿਰਾ ਲਾ ਗਿਆ ਸ਼ਾਜੀ ਵੀ ਰੇਡ ਪੈ ਗਈ ਹੈ ਕਿ ਫੜ ਮਾਰਨੀ ਤੇ ਪਿੱਠ ਪਿੱਛੇ ਕੱਢਣੀ ਹੁੰਦੀ ਹੈ ਸੌਖੀ ਗਾਲ ਮਿੱਤਰੋ ਪਤਾ ਲੱਗਦਾ ਉਹ ਜਦੋਂ ਹੱਥ ਜੋੜਦੇ ਬਗਾਨੇ ਪੁੱਤਾਂ ਨਾਲ ਮਿੱਤਰੋ ਪਤਾ ਲੱਗਦਾ ਉਹ ਜਦੋਂ ਹੱਥ ਜੋੜਦੇ ਬਗਾਨੇ ਪੁੱਤਾਂ ਨਾਲ ਮਿੱਤਰੋ ਸਿਰੇ ਦਾ ਫਾਈਨਲ ਹੈ ਸ਼ਹੀਆਦ ਦੀ ਰੇਡ ਸ਼ਿੱਲੂ ਤੇ ਗੁਰਵਿੰਦਰ ਤਿਆਰ ਨੇ ਆਓ ਵੇਖਦੇ ਆ ਵੀ ਸ਼ਾਜੀ ਇਸ ਵੇਲੇ ਤਕੜਾ ਨੰਬਰ ਆਪਣੀ ਟੀਮ ਲਈ ਜੋੜ ਗਿਆ ਤੇ ਅੰਤਰੂਮੀ ਤੇ ਸਾਡਾ ਵੀਰ ਕਾਲੂ ਢੁੱਡੀਕੇ ਤੇ ਮਾਨਾ ਰੂਮੀ ਜੀ ਕਹਿੰਦੇ ਖੀਰਾ ਵਾਲੀਏ ਬੁਲਟ ਦੀਆਂ ਰੇਡਾਂ ਦਾ ਵੱਡੇ ਪੱਤਰ ਤੇ ਵੱਡਾ ਸਨਮਾਨ ਆਹ ਮੁੰਡੇ ਨੂੰ ਲੱਗਦਾ ਵੀ ਅੱਜ ਦੇ ਮੇਲੇ ਦਾ ਟਾਵਾ ਜਫਾ ਲੱਗਾ ਅੱਜ ਦੇ ਮੇਲੇ ਦਾ ਟਾਵਾ ਜਫਾ ਲੱਗਾ ਪੂਰੀਆ ਸਿਸਰ ਖੇਡਦਾ ਸ਼ਾਹਕੋਟ ਦੀ ਖੇਡ ਕਲੱਬ ਲਈ ਮੇਰੇ ਮਿੱਤਰੋ ਸੰਦੀਪ ਸੰਧੋ ਨੰਗਲ ਮੀਆਂ ਵੀ ਵੱਡੀ ਖੇਡ ਕਲੱਬ ਹੈ ਅੱਜ ਵੀ ਕਹਿੰਦੇ ਮੁੰਡਾ ਸਿਰਾਂ ਲਈ ਤਰਿਆਉਂਦਾ ਹੈ ਅੱਜ ਵੀ ਸਰਾੜਾ ਰੇਡ ਹੋਲਡ ਵਾਲਾ ਨੰਬਰ ਹੈ ਉਹ ਰੈਫਰੀ ਡਿਸੀਜਨ ਹੈ ਹੋਲਡ ਵਾਲਾ ਨੰਬਰ ਰੈਫਰੀ ਡਿਸੀਜਨ ਹੈ ਆਹ ਸਾਹਮਣੇ ਇਸ ਲਈ ਚਿਤਪਾਲ ਚਿੱਟੀ ਵਾਲਾ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਾ ਹੋਇਆ ਹੈ ਚਿਤਪਾਲ ਦੀ ਰੇਡ ਹੈ ਗੁਰਵਿੰਦਰ ਕਾਂਗੇ ਵਾਲਾ ਸ਼ੀਲੂ ਸ਼ੀਲੂ ਬਾਹੂ ਬਾਹੂ ਟੱਕਰ ਸਿਰੋ ਜੀ ਜਿੰਨੇ ਵੀ ਕਮਾਲ ਪੁਰੇ ਆਏ ਆ ਦਿਲ ਇਹਨਾਂ ਦੇ ਕਿੰਨੂ ਅੱਜ ਖੌਰੂ ਪਾਈ ਜਾਂਦਾ ਆਹ ਹਰਿਆਣੇ ਵਾਲਾ ਸ਼ੀਲੂ ਸੀਨੂ ਸੀਨੂ ਮੇਰੇ ਮਨੀਸ਼ ਵੀ ਆਇਆ ਹੈ ਕਹਿੰਦੇ ਮਨੀਸ਼ ਵੀ ਆਇਆ ਹੋਇਆ ਮਨੀਸ਼ ਵੀ ਆਇਆ ਤੇ ਨਾਸ ਕਹਿੰਦੇ ਝੁੱਕ ਕੇ ਧਰਤੀ ਨਾਲ ਲੱਗ ਗਿਆ ਵੀ ਫਰਿਆਦ ਕਹਿੰਦੇ ਵਿੱਚੋਂ ਕੋਈ ਮਰੀਆਂ ਲੱਤਾਂ ਨੂੰ ਨਾ ਲੱਗ ਜਾਵੇ ਉਧਰ ਡੀਟੀਓ ਕੰਨ ਨਾਲ ਚਾਰ ਨੇ ਨਾਸ ਦੀ ਪਾਈ ਰੇਡ ਹੈ ਮੇਲਾ ਕਮਾਲਪੁਰੇ ਦਾ ਟੱਕਰ ਟੱਕਰ ਕਹਿੰਦੇ ਮਾਜੇ ਦੇ ਮਝਾਲ ਨਾਲ ਟੱਕਰ ਬਾਪੂ ਕਪੂਰ ਸਿੰਘ ਦੇ ਪੋਤੇ ਨਾਲ ਸੱਰਾ ਬੱਲੇ ਸੱਰਾ ਬੱਲੇ ਸੱਰਾ ਸੱਰਾ ਹਾਂ ਵੀ ਬੱਕ ਓ ਚੱਕ ਇੱਕ ਵੀ ਬੱਕ ਕਮਾਲਪੁਰਾ ਪਿਆ ਨੱਚ ਲਾ ਹੋਰ ਵੇਨਾ ਮੁੱਕੀ ਵਰਦੀ ਵੇਖੋ ਯਾਰ ਵੇ ਯਾਰ ਮੁੱਕੀ ਬਾਣੀ ਤਾਈਂ ਕਹਿੰਦੇ ਸੁਣਦੇ ਲਲਕਾਰਿਆ ਕਮਾਲਪੁਰੇ ਪੁੱਜੇ ਅੱਜ ਸਾਰੇ ਸਤਾਰੇ ਆ ਇੱਕ ਗੱਲ ਇਹ ਪੱਕੀ ਆ ਜੇ ਨਾਸ ਨੇ ਥਾਪਾਂ ਮਾਰਿਆ ਤੇ ਅੱਕੇ ਨੇ ਮਾਰਿਆ ਅੱਕੇ ਨੇ ਮਾਰਿਆ ਸਿਰਾ ਲੱਗਾ ਪਿਆ ਮੈਚ ਫਸਿਆ ਪਿਆ ਮੇਰੇ ਵੀਰੋ ਐਨ ਮੈਚ ਸੈ ਲੈਨ ਸਿਰਾ ਲੱਗਿਆ ਪਿਆ ਬੱਲੇ ਬੱਲੇ ਹੋਈ ਐਨ ਇੰਦਰਪਾਲ ਜੀ ਆਇਓ ਯਾਰਾ ਇੰਦਰਪਾਲ ਜੀ ਕਮਾਲ ਪਰਾ ਆਣਗੇ ਮੈਦਾਨ ਦੇ ਵਿੱਚ ਬਹੁਤ ਵੱਡੀ ਮਿਹਨਤ ਆਪਣੀ ਸਾਰੀ ਟੀਮ ਨੂੰ ਨਾਲ ਲੈ ਕੇ ਇੰਦਰਪਾਲ ਜੀ ਕਰਦੇ ਆ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਇੱਕ ਵਾਰੀ ਹੱਥ ਜੜ ਕੇ ਫਤਿਹ ਬੁਲਾ ਕੇ ਸੋ ਸੰਘਾ ਦਾ ਧੰਨਵਾਦ ਕਰ ਦਿਓ ਇੰਦਰਪਾਲ ਕਮਾਲਪੁਰਾ ਇਹਨਾਂ ਦੀ ਸਾਰੀ ਟੀਮ ਦਾ ਧੰਨਵਾਦ ਸਾਹਮਣੇ ਬੁਲਟ ਦੀ ਰੇਡ ਕਰੀ ਗੱਲ ਬੂਟੇ ਦੀ ਇਹ ਬੁਲਟ ਦੇ ਛਿੱਲੂ ਮਰੇ ਮਿੱਤਰੋ ਟੱਕਰ ਆ ਵੀ ਦੇ ਕਹਿੰਦੇ ਕੋਈ ਮੁੱਲ ਨਹੀਂ ਮਰੇ ਮਿੱਤਰੋ ਆ ਟੱਕਰ ਦਾ ਵੀ ਕੋਈ ਮੁੱਲ ਨਹੀਂ ਆ ਬੁਲਟ ਆ ਬੁਲਟ ਛਿੱਲੂ ਆ ਆ ਕਬੱਡੀਆਂ ਟਰੈਕਟਰ ਤੇ ਭੌਣ ਗਈਆਂ ਓ ਕਮਾਲਪੁਰੇ ਵਾਲੇ ਦਾ ਹੌਲੈਣ ਦੇ ਸਲਫ ਮਰੌਣ ਗੀਆਂ ਆਹ ਰੈਡਾ ਅੱਤ ਕਰਾਉਣ ਗੀਆਂ ਆਹ ਜੱਫੇ ਆਹ ਰੈਡਾ ਅੱਤ ਕਰਾਉਣ ਗੀਆਂ ਉਧਰ ਕਹਿੰਦੇ ਸੀਸਰ ਵਾਲਾ ਇਹ ਵੀ ਸਰਾਲਾ ਹੀ ਆਉਂਦਾ ਔਰ ਢੇਰੀਆਂ ਤੇ ਖੜ ਜਾਣਾ ਜਿਨ੍ਹਾਂ ਨੇ ਟਰੈਕਟਰ ਦੀ ਸੀਟ ਤੇ ਬਹਿਣਾ ਉਹ ਢੇਰੀਆਂ ਤੇ ਖੜਨਗੇ ਕਿ ਢੇਰੀਆਂ ਤੇ ਆ ਕੇ ਅਮਨ ਆੜਨਗੇ ਤੇ ਕਰੀ ਗੱਲ ਸੋਣ ਲਓ ਸ਼ਾਜੀ ਦੀ ਇਸ ਵੇਲੇ ਕਬੱਡੀ ਪੈ ਗਈ ਹੈ ਕਿ ਜਿਸਮ ਮਚਾਉਣਾ ਪੈਂਦਾ ਵਿੱਚ ਆ ਕਿਦੇ ਫਿਰ ਕਿਤੇ ਜਾ ਕੇ ਚਰਚੇ ਹੁੰਦੇ ਨੇ ਵਿੱਚ ਜੱਗ ਦੇ ਗੱਲਾਂ ਸੱਚੀਆਂ ਆਖਦਾ ਇਹ ਲੋਪੋ ਪਿੰਡ ਵਾਲਾ ਨਾ ਜੱਗ ਤੇ ਬਣਾਉਣਾ ਨਹੀਂ ਸਕਾਲਾ ਇਹਨਾਂ ਦੇ ਵੱਡੇ ਨਾਂ ਦੇ ਇਹ ਵੱਡੇ ਬ੍ਰਾਂਡ ਨੇ ਸਾਹਮਣੇ ਵੇਖਦਾ ਵੀ ਇਸ ਵੇਲੇ ਸ਼ਾਜੀ ਤਗੜਾ ਨੰਬਰ ਜਿਹੜਾ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਹੈ ਸ਼ਕਰਪੁਰ ਦੇ ਲਈ ਨੰਬਰ ਦਾ ਵਾਅਦਾ ਕਰਦਾ ਹੋਇਆ ਬੂਰੀਏ ਦੀ ਰੇਡ ਪੈ ਰਹੀ ਹੈ ਓਏ ਬੂਰੀਏ ਦੀ ਰੇਡ ਪੈ ਰਹੀ ਆ ਤੇ ਆ ਮੈਨੂੰ ਲੱਗਦਾ ਜੇਤੂ ਰਥ ਜਲ ਪਿਆ ਮਾਨਾ ਜੀ ਜੇਤੂ ਰਥ ਤੇਰੀਆਂ ਤੋਂ ਤੁਰਨ ਲੱਗ ਪਿਆ ਜੇਤੂ ਰਥ ਆਹ ਸਾਹਮਣੇ ਮੇਰੇ ਮਿੱਤਰੋ ਪੂਰੀਆ ਸੀਸਰ ਪੂਰੀਆ ਸੀਸਰ ਗੂੰਜਦੇ ਗੱਬਰ ਦੇ ਸਪੀਕਰ ਇਧਰ ਪੂਰੀਆ ਸੀਸਰ ਕਮਾਲਪੁਰ ਦੇ ਗੱਬਰ ਦੇ ਸਪੀਕਰ ਆਹ ਸਾਹਮਣੇ ਮੇਰੇ ਮਿੱਤਰੋ ਸਿਰੇ ਦਾ ਮੇਲਾ ਫਰਿਆਦ ਤਿਆਰ ਫਰਿਆਦ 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 ਫਟੇ ਚੱਕ ਫਟੇ ਚੱਕ ਫਟੇ ਚੱਕ ਪੂਰੀਆ ਪੂਰੀਆ ਬੂਰੀਆ ਹੋਈ ਪਈ ਐ ਆਹ ਪੂਰੀਆ ਕੋਈ ਪੂਰੀਆ ਕਹਿੰਦਾ ਆਹ ਸਿਰਾਂ ਲਈ ਜਾਂਦਾ ਸਾਹਮਣੇ ਕਬੱਡੀਆ ਸ਼ਾਜੀ ਪਾਈ ਜਾਂਦਾ ਕਮਾਲਪੁਰੇ ਜਿੰਨੇ ਵੀ ਆਏ ਸਾਰਿਆਂ ਨੂੰ ਨਜ਼ਾਰਾ ਆਈ ਜਾਂਦਾ ਆਹ ਸਾਹਮਣੇ ਕਬੱਡੀਆ ਸ਼ਾਜੀ ਪਾਈ ਜਾਂਦਾ ਜੇ ਜੋਗੇਵਾਲ ਜਿੱਤੀ ਹੈ ਸਰਿੰਦਰ ਸਿੰਘ ਮਾਨ ਸੱਤਾ ਮਠੱਡਾ ਤੇ ਲਾਲਾ ਬਿਲਗੇ ਵਾਲਾ ਕਹਿੰਦਾ 51000 ਸਪੈਸ਼ਲ ਹੈ ਸਾਡੇ ਵੱਲੋਂ ਆ 51000 ਸਰੇਂਦਰ ਮਾਨਕ ਵੱਡਾ ਭਰਾ ਸਾਡਾ ਮੇਰੇ ਮਿੱਤਰੋ ਜੋਗੇ ਵਾਲੀਆ ਗਗਨ ਮਾਨ ਹੈ ਜਿਹੜੀ ਟੀਮ ਦਾ ਉਧਰ ਜੋਗੇ ਵਾਲੀਆ ਗਗਨ ਤੁਰ ਪਿਆ ਨੰਬਰ ਵੀ ਅੱਧੇ ਇੱਕ ਦਾ ਫਰਕ ਹੈ ਮੇਰੇ ਮਿੱਤਰੋ ਨੰਬਰ ਵੀ ਅੱਧੇ ਇੱਕ ਦਾ ਫਰਕ ਹੈ ਮੇਲਾ ਕਮਾਲਪੁਰੇ ਦਾ ਐਨ ਚਾਰ ਸਵੇਰਾ ਦਰਸ਼ਕਾਂ ਨਾਲ ਭਰਿਆ ਹੋਇਆ ਜੋਗੇ ਵਾਲੀਆ ਗਗਨ ਪਾਉਂਦਾ ਕਲੈਰੀ ਮੋਰ ਬਣ ਕੇ ਰੇਡਾਂ ਮੇਰੇ ਮਿੱਤਰੋ ਗਲਵੰਤ ਕਾਲੋਂ ਦਾ ਚੰਡਿਆ ਹੋਇਆ ਉਧਰ ਕਹਿੰਦੇ ਖੇਡ ਮੈਦਾਨ ਵਿੱਚ ਕਲਵਾਨ ਸਿੰਘ ਜੀ ਚੋਲਾ ਸਾਹਿਬ ਪੁੱਜੇ ਹੋਇਆ ਸਤਿਕਾਰ ਕਰਦੇ ਅੰਕਲ ਜੀ ਦਾ ਅਗਲੀ ਰੇਡ ਫੇਰ ਸ਼ਾਜਾਦ ਸ਼ਾਜੀ ਆ ਗਿਆ ਮੇਰੇ ਵੀਰੋ ਅਗਲੀ ਕਬੱਡੀ ਪਾਉਣ ਦੇ ਲਈ ਸ਼ਾਜੀ ਆ ਗਿਆ ਐਨ ਸਿਰੇ ਦੀ ਟੱਕਰ ਹੈ ਮੇਰੇ ਵੀਰੋ ਖੇਡਣੀ ਹੋਵੇ ਕਬੱਡੀ ਦੁੱਧ ਡਹਿਰੀ ਨਹੀਂ ਭਾਈ ਦਾ ਬੋ ਮਾਗ ਵਿੱਚ ਛੱਡਣਾ ਪੈਂਦਾ निघ रही है इन्हें मेहनत की अज दुनिया नाम है उधर शीलू तैयार है कगे आला कगे आला कगे आला कगे आला टक्कर टक्कर टक्कर

ਔਰ ਭੰਗੜੇ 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 ਪਵਾਤੇ ਮੁੰਡੇ ਨੇ ਆਹ ਭੰਗੜੇ ਪਵਾਤੇ ਮੁੰਡੇ ਨੇ ਇਧਰ ਵੇਖਿਓ ਯਾਰਾ ਬੂਰੀਆ ਸੀਸਰ ਆਹ ਦੁਨੀਆ ਚ ਭੰਗੜੇ ਪਵਾਤੇ ਗੁਰਵਿੰਦਰ ਕਾਂਗੇ ਦੇ ਜੱਫੇ ਨੇ ਮੇਰੇ ਮਿੱਤਰੋ ਬਿੱਲੇ ਗੱਲ ਤੀਨੇ ਵਾਲੀਏ ਨੇ ਕਹਿੰਦੇ ਮਾਨ ਬਖਸ਼ਿਆ ਕਰੋਂ ਦੇ ਮੇਲੇ ਤੇ 5 ਲੱਖ ਰੁਪਈਆ ਦਿੱਤਾ ਮੇਰੇ ਮਿੱਤਰੋ ਇਹ ਵੱਡਾ ਮਾਨ ਹੈ ਆਉਣ ਵਾਲੇ ਸਮੇਂ ਚ ਹੋਰ ਵੀ ਵੱਡੇ ਸਨਮਾਨ ਹੋਣਗੇ ਆ ਬੂਰੀਆ ਸੀਸਰ ਬੂਰੀਆ ਗਰਾਊਂਡ ਕਲੀਅਰ ਆ ਮੈਚ ਰੋਕ ਲਈ ਬਾਈ ਗਰਾਊਂਡ ਕਲੀਅਰ ਆ ਬਾਹਰ ਚਲੋ ਵੀਰ ਬਾਹਰ ਪਲੀਜ਼ ਬਾਹਰ ਬਾਹਰ ਚਲੋ ਪਰਾ ਬਣ ਕੇ ਬਾਹਰ ਨੰਬਰ ਕਿੰਨੇ ਕਨੇ ਅਮਨ ਵੇਖ ਰਿਹਾ ਯਾਰ ਸਕਰੀਨ ਦੇ ਉੱਪਰ ਗੱਲ ਮੈਨੂੰ ਨੇੜ ਤੇੜੀ ਲੱਗਦੀ ਹੈ ਬਾਈ ਗੱਲ ਨੇੜ ਤੇੜੀ ਲੱਗਦੀ ਹੈ 12 14 ਦਾ ਅੰਕੜਾ ਚੱਲ ਰਿਹਾ ਹੈ 12 14 ਦਾ ਇਹਨ ਗੱਲ ਨੇੜ ਤੇੜੀ ਹੈ ਚਿੱਤਪਾਲ ਦੀ ਰੇਡ ਬੂਟੇ ਬਾਈ ਆਹ ਚਿੱਤਪਾਲ ਚੁੱਟੀ ਵਾਲਾ ਕਹਿੰਦੇ ਕਬੱਡੀ ਪਾ ਰਿਹਾ ਇੱਕ ਜੱਫੇ ਦਾ ਫਰਕ ਆ ਸਾਰਾ ਇੱਕ ਜੱਫੇ ਦਾ ਫਰਕ ਆ ਸਾਰਾ ਏ ਚੇਤਾ ਚੇਤਾ ਚਿੱਤਪਾਲ ਸ਼ੀਲੂ ਚਿੱਤਪਾਲ ਸ਼ੀਲੂ ਚਿੱਤਪਾਲ ਤੇ ਸ਼ੀਲੂ ਜਿੱਤੀ ਜਿੱਤੀ ਇਹ ਜੱਗੇ ਦਾ ਵੀਰ ਹੈ ਚਿੱਤਪਾਲ ਰਤਨ ਸਿੰਘ ਰੱਤੀ ਦਾ ਪੁੱਤਰ ਤਗੜਾ ਨੰਬਰ ਜੋੜ ਗਿਆ ਅਗਲੀ ਰੇਡ ਨਾਸ ਆ ਗਿਆ ਗਰਾਊਂਡ ਕਲੀਅਰ ਗਰਾਉਂਡ ਕਲੀਅਰ ਗਰਾਉਂਡ ਕਲੀਅਰ ਪਾਣੀ ਨਾ ਲਾਓ ਕੋਈ ਵੀ ਪਲੇਅਰ ਸਾਹਮਣੇ ਨਾ ਦੀ ਰੇਡ ਖੇਡ ਮੈਦਾਨ ਦੇ ਵਿੱਚ ਪੈ ਰਹੀ ਹੈ ਮਾਲਵੇ ਦਾ ਗੱਬਰੂ ਜਵਾਨ ਹੋ ਗਿਆ ਕੌਡੀ ਦਾ ਸੱਜਰਾ ਤੂਫਾਨ ਹੋ ਗਿਆ ਆਹ ਸਿਖਦੌਲਤ ਵਾਲੇ ਕਾਕੇ ਨੇ ਦਿੱਤਾ ਇਹਦਾ ਸਾਥ ਕਮਾਲਪੁਰੇ ਧਮਾਂ ਪਾਈ ਜਾਂਦਾ ਛੋਟਾ ਨਾਮ ਹੈ ਛੋਟਾ ਨਾਮ ਹੈ ਉਧਰ 51000 ਸਰਿੰਦਰ ਮਾਨ ਕੋਰੀ ਕਹਿੰਦੇ ਵੀ ਕਾਂਗੇ ਵਾਲੇ ਗੁਰਵਿੰਦਰ ਨੂੰ ਦੇ ਦੀਏ ਲੈ ਵੀ ਨੌਜਾਨਾ ਵੱਡਾ ਲਾਲਾ ਬਿਗਲਾ ਜੀ ਸਾਡੇ ਸਤਿਕਾਰਯੋਗ ਨੇ ਸਾਰਿਆਂ ਦਾ ਧੰਨਵਾਦ ਮੈਚ ਬਰਾਬਰੀ ਤੇ ਹੋ ਗਿਆ ਮੈਚ ਬਰਾਬਰੀ ਤੇ ਹੋ ਗਿਆ ਸ਼ਯਾਦ ਵੀ ਵੇਰ-ਵੇਰ ਕੇ ਪਾਈ ਜਾਂਦਾ ਬੋਲਟ ਵੀ ਵੇਰ-ਵੇਰ ਕੇ ਪਾਈ ਜਾਂਦਾ ਤੇ ਬੂਰੀਆ ਸੀਸਰ ਉਧਰ ਕਹਿੰਦੇ ਸ਼ੀਲੂ ਤੇ ਗੁਰਵਿੰਦਰ ਅਟਕ ਰਾਈ ਜਾਂਦਾ ਮੇਲਾ ਕਮਾਲਪੁਰਾ ਦਾ ਸਾਰੀ ਪ੍ਰਬੰਧ ਕਮੇਟੀ ਨੂੰ ਵੱਡੀ ਮੁਬਾਰਕਬਾਦ ਹਲਕਾ ਜਿਹਾ ਟੱਚ ਲਾ ਕੇ ਆ ਆਉਂਦਾ ਸ਼ਯਾਦ ਆ ਆਉਂਦਾ ਸ਼ੀਲੂ ਲੈ ਵੀ ਬੂਰੀਆ ਜੇ ਟਰੈਕਟਰ ਹਰਿਆਣੇ ਨੂੰ ਲਿਜਾਣਾ ਤੇ ਫੇਰ ਲਗਾਤਾਰ ਪੌਣੀਆਂ ਪੈਣੀਆਂ ਨੇ ਲਗਾਤਾਰ ਪੌਣੀਆਂ ਪੈਣੀਆਂ ਨੇ ਆਹ ਓਏ ਬੂਰੀਆ ਕਨਗਸ ਇਸ ਵੇਲੇ ਕਰਮਜੀਤ ਕਨਗਸ ਕਬੱਡੀ ਕਬੱਡੀ ਕਰ ਰਹਾ ਹੈ ਸੁਪਰ ਫਾਈਨਲ ਕਮਾਲਪੁਰੇ ਦਾ ਦੁਨੀਆ ਪੱਪਾ ਤਾਰਾ ਚੋਲੇ ਵਾਲਾ ਚੋਲੇ ਵਾਲਾ ਪਰ ਕਹਿੰਦੇ ਬੂਰੀਆ ਸਿਰਾਂ ਲਈ ਜਾਂਦਾ ਆਹ ਸਿਰਾਂ ਲਈ ਜਾਂਦਾ ਬੂਰੀਆ ਕਹਿੰਦੇ ਸਿਰਾਂ ਲਈ ਜਾਂਦਾ ਇੱਕ ਟਰੈਕਟਰ ਵੀ ਉਧਰ ਨੂੰ ਜਾਂਦਾ ਲੱਗਦਾ ਮਾਨਾ ਰੂਮੀ ਦੀ ਆਓ ਜਿਵੇਂ ਸੰਧੂ ਭਰਾ ਕਹਿੰਦੇ ਹੁੰਦੇ ਆ ਆਹ ਦਾ ਟਰੈਕਟਰ ਦੇ ਆਲੇ-ਦਾਲੇ ਢੇੜੇ ਜੇ ਕੱਢ ਆਇਆ ਆਹ ਦਾ ਟਰੈਕਟਰ ਦੇ ਨੇੜੇ-ਨੇੜੇ ਢੇੜੇ ਕੱਢ ਆਇਆ ਆਓ ਸਾਹਮਣੇ ਮੇਰੇ ਮਿੱਤਰੋ ਸ਼ਾਯਦ ਅਲੀ ਫੇਰ ਕਬੱਡੀ ਪਾ ਰਿਹਾ ਅੱਜ ਦੇ ਮੇਲੇ ਤੇ ਨਹੀਂ ਪੰਜਾਬ ਦੇ ਹਰੇਕ ਮੇਲੇ ਤੇ ਮੁੰਡਾ ਨੇਤੀ ਸਿਰਾਂ ਲਾਉਂਦਾ ਮੁੰਡਾ ਨੇਤੀ ਸਿਰਾਂ ਲਾਉਂਦਾ ਆਓ ਸੀਸਰ ਵਾਲਿਆ ਆਓ ਸੀਸਰ ਵਾਲਿਆ ਜਿਹੜਾ ਕੱਲਾ ਪਾ ਜੂਗਾ ਉਹ ਸਿਰਾ ਲਾ ਜੂਗਾ ਕਮਾਲਪੁਰ ਦੇ ਵਿੱਚ ਉਹ ਹੀ ਰੇਡਰ ਬੈਸਟ ਕਾ ਆ ਜੂਗਾ ਜਿਹੜਾ ਕੱਲਾ ਪਾ ਜੂਗਾ ਉਹ ਸਿਰਾ ਲਾ ਜੂਗਾ ਉਹੀ ਕਮਾਲਪੁਰੇ ਦੇ ਵਿੱਚੋਂ ਬੈਸਟ ਆ ਜੂਗਾ ਤੁਮਾਂ ਪਾ ਜੂਗਾ ਨਾ ਜੱਗ 'ਚ ਬਣਾ ਜੂਗਾ ਆਹ ਬੋਰੀਆ ਕਬੱਡੀ ਕਬੱਡੀ ਕਰਦਾ ਹੋਇਆ ਸ਼ਾਹਕੋਟ ਦੀ ਟੀਮ ਦਾ ਖਿਡਾਰੀ ਹੈ ਬੱਜਵਾਂ ਦੇਦਰਪਾਲ ਨੂੰ ਮਾਰ ਮੁੰਡੇ ਦੀ ਖੇਡ ਤੇ ਸੁਖੀ ਬੈਂਸ ਨੂੰ ਮਾਰ ਮੁੰਡੇ ਦੀ ਖੇਡ ਤੇ ਪਈ ਹੋ ਰੇਡ ਆਹ ਟੱਕਰ ਸਿਰੇ ਦੀ ਆਹ ਹੈ ਚੋਲੇ ਵਾਲਾ ਆਹ ਹੈ ਚੋਲੇ ਵਾਲਾ ਆਹ ਹੈ ਚੋਲੇ ਵਾਲਾ ਆਹ ਹੈ ਚੋਲੇ ਵਾਲਾ ਜਫਾ ਜ਼ੋਰਦਾਰ ਨਾ ਕਿ ਓਲੇ ਵਾਲਾ ਉਹ ਜਫਾ ਜ਼ੋਰਦਾਰ ਨਾ ਕਿ ਓਲੇ ਵਾਲਾ ਆਹ ਅਮਨ ਕਹਿੰਦਾ ਵੀ ਅਰਸ਼ ਹੈ ਚੋਲੇ ਵਾਲਾ ਉਧਰ ਸ਼ੀਰੇ ਮੱਲੇਲਾ ਮਾਨਾ ਰੂਮੀ ਜੀ ਕਹਿੰਦਾ ਸ਼ੀਰੇ ਮੱਲੇ ਦਾ ਬੰਬੇ ਝੱਲੇ ਦਾ ਕੰਮ ਉਥੇ ਸਾਂਭੀ ਬੈਠਾ ਮੇਰੇ ਵੀਰੋ ਦਸਾਂ ਬੰਦਿਆਂ ਦਾ ਸ਼ੀਰਾ ਮੱਲੇ ਵਾਲਾ ਧੰਨਵਾਦ ਹੈ ਮਾਨਾ ਸ਼ਦਾਈ ਬੰਦਾ ਹੈ ਉਹਦੇ ਛਰੇਆ ਨਹੀਂ ਕਹਿਦਣਾ ਹੁੰਦਾ ਵੀ ਪੈਸੇ ਲਾਉਨੇ ਆ ਨਾ ਬਣਾਉਣਾ ਨਾ ਬਣਾਉਣਾ ਇਹ ਵੀ ਦਿਲ ਦੀ ਗੱਲ ਹੈ ਤੇਰੀ ਸੱਚੀ ਕਹਿ ਦੇਵੇ ਤੇ ਸਕਰੀਨ ਬੋਰਡ ਤੇ ਝਾਤ ਵੱਜਦੀ ਆ 6:15 ਤੇ 16 15.5 ਤੇ ਕਲੀਅਰ ਕਰਾਈ ਜੀ ਜਲਦੀ ਨਾਲ ਲਾਈਨ ਛੱਡ ਦਿਓ ਭਰਾ ਬਣ ਕੇ ਲਾਈਨ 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 ਸਾਹ ਨਾਲੀਆਂ ਟੱਕਰਾਂ ਨੂੰ ਦੇਖਣਾ ਤੇ ਵਹਿ ਜਾ ਫਿਰ ਲਾਈਨ ਛੱਡ ਕੇ ਮੈਚ ਕਾ ਦਾ ਨੰਗੀਆਂ ਤਾਰਾਂ ਨੂੰ ਹੱਥ ਪੈਂਦੇ ਆ ਭਰਾ ਬਣ ਕੇ ਲੈਣਾ ਛੱਡ ਦਿਓ ਤੇ ਬਹੁਤ ਤਾਕਤ ਕਹਿੰਦੇ ਜੰਗ ਜਦੋਂ ਮਾੜੇ ਮੋٹے ਰੌਲੇ ਰੱਪੇ ਦੰਦਾ ਅੜਦਾ ਹੋਰ ਸਵਾਦ ਆਉਂਦਾ ਹੋਰ ਸਵਾਦ ਆਉਂਦਾ ਗਰਾਊਂਡ ਕਲੀਅਰ ਗਰਾਉਂਡ ਕਲੀਅਰ ਲਓ ਸ਼ਾਜੀ ਦੀ ਰੇਡ ਬੂਟੇ ਬਈ ਆਇਆ ਉੱਥੇ ਆਹ ਸਾਹਮਣੇ ਅੜਦਾ ਜੋ ਦੰਦਾ ਚ ਅੜ ਲੈਣ ਦੇ ਆਹ ਗੁੱਡੀ ਸਿਖਰਾਂ ਦੀ ਚੜਦੀ ਤੇ ਮੁੰਡਿਆਂ ਦੀ ਚੜ ਲੈਣ ਦੇ ਆਹ ਸਾਹਮਣੇ ਦੰਦੇ ਅੜ ਗਿਆ ਕੁਝ ਨੰਬਰ ਦਾ ਚੱਕਰ ਆ ਪਰ ਫੇਰ ਮੈਚ ਦੀ ਸ਼ੁਰੂਆਤ ਹੋਈ ਆ ਏ ਕੜਾਂਗੇ ਵਾਲਾ ਕੜਾਂਗੇ ਵਾਲਾ ਕਾਂਗੇ ਵਾਲਾ ਕਾਂਗੇ ਵਾਲਾ ਸਰਾਰ ਸਰਾਰ ਕਮਾਲਪੁਰੇ ਢੰਗੜਾ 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 ਪੈਂਦਾ ਤੇ ਪੈਂਦੇ ਬਿਨਾ ਢੋਲ ਤੋਂ ਪੰਗੜੇ ਦੁਨੀਆ ਵੇਦੀ ਖੜ ਖੜ ਕੇ ਉਹ ਮਰੀਆਣੇ ਦਾ ਬੂਟਾ ਵੀ ਗੱਲਾਂ ਸੁਣਾਈ ਜਾਂਦਾ ਕੋਕੇ ਜੜ ਜੜ ਕੇ ਆਹ ਸਾਹਮਣੇ ਬੁਰੀਏ ਦੀ ਰੇਡ ਲਈ ਮਿੱਤਰੋ ਬੁਰੀਏ ਦੀ ਰੇਡ ਪੈ ਗਈ ਅਰਸ਼ ਫੇਰ ਲੱਗੀ ਏ ਅਰਸ਼ ਫੇਰ ਲੱਗੀ ਏ ਆਹ ਸਾਹਮਣੇ ਮੇਰੇ ਮਿੱਤਰੋ ਇਹ ਸ਼ਕਰਪੁਰ ਸ਼ਕਰਪੁਰ ਫਰੀਆਦ ਸ਼ਦੀਕ ਬਲੂਗ ਆਹ ਕਹਿੰਦੇ ਨੌਜੋਨ ਟੱਚ ਲਾ ਕੇ ਆਹ ਕਹਿੰਦੇ ਸ਼ਾਹ ਕੋਟੀਆਂ ਦਾ ਚਹੇਤਾ ਸਿਰਾਂ ਲਾ ਗਿਆ ਉਹ ਸ਼ਾਜੀ ਫੇਰ ਆ ਗਿਆ ਸ਼ਾਜੀ ਫੇਰ ਆ ਗਿਆ ਸ਼ਾਜੀ ਫੇਰ ਆ ਗਿਆ ਆ ਪਈ ਹੋ ਰੇੜ ਸ਼ੀਨੂ ਕਾਂਗੇ ਵਾਲੇ ਮਹਿਲਾ ਭਗਿਆੜ ਮਹਿਲਾ ਭਗਿਆੜ ਮਹਿਲਾ ਭਗਿਆੜ ਮਹਿਲਾ ਭਗਿਆੜ ਮਹਿਲਾ ਭਗਿਆੜ ਜੋਗੇ ਵਾਲੀਏ ਕਲਵੰਤ ਦਾ ਚੰਡਿਆ ਹਰ ਸਰਪੰਚ ਨੇ ਗੱਡੀ ਦਿੱਤੀ ਆ ਹਰ ਸਰਪੰਚ ਨੇ ਗੱਡੀ ਦਿੱਤੀ ਆ ਮੈਨੂੰ ਲੱਗਦਾ ਉਹ ਸਾਰਾ ਕੁਝ ਜੋਗੇ ਵਾਲੇ ਨੂੰ ਜਾਂਦਾ ਸੀਦਾ ਲੱਗਦਾ ਇਹ ਨਾਥ ਭਰੇ ਨੂੰ ਹੋ ਜੋ ਮੇਰੇ ਮਿੱਤਰੋ ਅੱਜ ਕਮਾਲਪੁਰੇ ਤੇ ਵਾਕਿਆ ਹੀ ਦੁੱਕੀ ਕਮਾਲਪੁਰੇ ਕਮਾਲ ਦੀ ਗੱਲ ਹੋ ਗਈ ਹੈ ਕਮਾਲਪੁਰੇ ਕਮਾਲ ਦੀ ਗੱਲ ਹੋ ਗਈ ਹੈ ਉਹ ਨੰਬਰ 9 ਆਸਲਾ ਉਹ ਡੀਟੀਓ ਨੇ ਇੱਕ ਜਾਫੀ ਸੀਟ ਤੋਂ ਥੱਲੇ ਤੱਕ ਉਹ ਮੀਟੀਓ ਨੇ ਇੱਕ ਜਾਫੀ ਜੱਗਿਆ ਸੀੜ ਤੋਂ ਥੱਲੇ ਲਾਤਾ ਆ ਨੰਬਰ ਦਿਲਵਰ ਜੀ ਰੇਡਰ ਦਾ ਰੇਡਰ ਦਾ ਨੰਬਰ 9 ਦਾ ਤੇ ਆ ਕੀ ਯਾਰ ਗਰਾਊਂਡ 'ਚ ਕੱਠ ਵਾਲਾ ਹੋ ਗਿਆ ਭਾਈ ਪਲੀਜ਼ ਭਾਈ ਯਾਰ ਕਾਹ ਤੋਂ ਆ ਦੇਖੋ 1 2 3 ਕੋਚ ਉਹ ਭਰਾ ਬਣ ਕੇ ਹੋ ਜਾਓ ਬਾਹਰ ਕਾਂਗੇ ਮਾੜਾ ਮੋਟਾ ਸਿੱਖ ਲੋ ਯਾਰ ਕਬੱਡੀ ਐ ਇੱਕ ਟਰੈਕਟਰ ਮੈਨੂੰ ਲੱਗਦਾ ਜਗਰਾਉਂ ਤੋਂ ਇਧਰ ਲਈ ਸਾਈਡ ਆ ਮੋਗਾ ਤਲਵੰਡੀ ਭਾਈ ਨੂੰ ਤੁਰਦੇ ਤੁਰਿਆ ਜਾਂਦਾ ਦੀਨਾ ਲਓ ਸ਼ਾਜੀ ਦੀ ਰੇਡ ਪੈ ਗਈ ਮੇਰੇ ਵੀਰੋ ਸ਼ਾਜੀ ਕਬੱਡੀ ਕਬੱਡੀ ਕਰਦਾ ਹੋਇਆ ਚਾਰ ਜਾਫੀਆਂ ਵਿੱਚ ਹੁਣ ਕੌਣ ਜਫਾ ਲਾ ਕੇ ਬੱਲੇ ਬੱਲੇ ਕਰਵਾਉ ਗੱਲ ਸਮੇਂ ਦੀ ਦਾਵੀ ਦਾ ਬੋਲਾ ਹੋਇਆ ਦਾਵਾ ਟੱਕਰ ਟੱਕਰ ਕਿਹੜੇ ਗੱਭਰੂ ਨਾਲ ਪੈਂਦੀ ਹੈ ਟੱਕਰ ਕਿਹੜੇ ਗੱਭਰੂ ਨਾਲ ਪੈਂਦੀ ਸ਼ੀਲੂ ਸ਼ੀਨੂ ਪਿਆਰ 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 ਨਾਲ ਪਿਆਰ ਨਾਲ ਪਿਆਰ ਨਾਲ ਪਿਆਰ ਨਾਲ ਕੋਈ ਬਾਹਰ ਨਹੀਂ ਬਾਹਰ ਉਹ ਕੁਲੇ ਨਹੀਂ ਹੋਇਆ ਬਾਹਰ ਉਹ ਨਹੀਂ ਆ ਰਿਹਾ ਕਿੱਥੇ ਗਿਆ ਯਾਰ ਕੁਛ ਨਹੀਂ ਹੋਇਆ ਯਾਰ ਉਹ ਦੱਸੋ ਯਾਰ ਕੀ ਕਰਨਾ ਹੈ ਗਰਾਊਂਡ 'ਚ ਆ ਕੇ ਬਾਹਰ ਬਾਹਰ ਚਲੋ ਯਾਰ ਬਾਹਰ ਚਲੋ ਯਾਰ ਕੋਈ ਗੱਲ ਨਹੀਂ ਪਲੀਜ਼ ਆ ਪੰਜਾਬ ਪੁਲਿਸ ਵਾਲਿਆਂ ਨੂੰ ਬੇਨਤੀ ਹੈ ਪੁਲਿਸ ਵਾਲਿਆਂ ਨੂੰ ਬੇਨਤੀ ਹੈ ਵੀ ਇਹਨਾਂ ਨੂੰ ਕਰੋ ਲੋਟ ਮਾਰਾਏ ਕੋਈ ਕੋਈ ਗੱਲ ਨਹੀਂ ਯਾਰ ਪਿਆਰ ਨਾਲ ਬਾਹਰ ਹੋਣੀ ਆ ਕੇ ਯਾਰ ਕਿਸੇ ਸਾਡੇ ਪਲੇਅਰਾਂ ਦਾ ਕੰਮ ਆ ਪਲੀਜ਼ ਇਹ ਸਾਡਾ ਪਰਿਵਾਰ ਅਸੀਂ ਇਕੱਠੇ ਰਹਿਣਾ ਯਾਰ ਨਾ ਆਹ ਗਰਾਊਂਡ ਕਲੀਅਰ ਪਿਆਰ ਨਾ ਯਾਰ ਇਹ ਸਾਡਾ ਪਰਿਵਾਰ ਆ ਮਾੜੀ ਮੋਟੀ ਨੋਕ-ਜੋਕ ਹੋ ਜਾਂਦੀ ਹੈ ਯਾਰ ਕੋਈ ਗੱਲ ਨਹੀਂ ਪਲੀਜ਼ ਸ਼ੀਲੂ ਆ ਜਾ ਇੱਧਰ ਯਾਰ ਆ ਜਾ ਸ਼ੀਲੂ ਯਾਰ ਪਿਆਰ ਨਾ ਸਾਜੀ ਪਿਆਰ ਨਾ ਭਰਾ ਬਣ ਕੇ ਕੋਈ ਨਹੀਂ ਯਾਰ ਇਦਾਂ ਨਹੀਂ ਕਰੀਦਾ ਮਾੜਾ ਮੋਟਾ ਉਹ ਬਾਈ ਤੁਸੀਂ ਗਰਾਊਂਡ ਜਾ ਕੇ ਕੀ ਲੈਣਾ ਪਿਆਰ ਨਾ ਫਰਿਆਦ ਕੋਈ ਗੱਲ ਨਹੀਂ ਆਪਣੇ ਆਪਣੇ ਆ ਕੋਈ ਗੱਲ ਨਹੀਂ ਯਾਰ ਕੋਈ ਨਹੀਂ ਪਿਆਰ ਨਾ ਯਾਰ ਇਦਾਂ ਨਾ ਆਹ ਗਰਾਊਂਡ ਕਲੀਅਰ ਆ ਪੰਜਾਬ ਪੁਲਿਸ ਵਾਲੇ ਕਹਿੰਦੇ ਜਿਹੜਾ ਗਰਾਊਂਡ ਤੇ ਰਸ ਗਿਆ ਸਾਨੂੰ ਬਾਤ ਚ ਨਾ ਆਖਿਓ ਕੋਈ ਕਾਰਵਾਈ ਹੋ ਗਈ ਯਾਰ ਨਾ ਤਾਂ ਕਮੇਟੀ ਵਾਲਾ ਕੋਈ ਵਿੱਚ ਆ ਗਰਾਊਂਡ ਦੇ ਬਾਹਰੋਂ ਦਰਸ਼ਕੀ ਉੱਠ ਕੇ ਆ ਗਏ ਵੀਰੇ ਯਾਰ ਪਲੀਜ਼ ਬਾਹਰ ਜਾਓ ਬਾਹਰ ਯਾਰ ਮਾੜੀ ਮੋਟੀ ਜਦੋਂ ਦਾ ਮੈਚ ਗਰਮ ਹੋਵੇ ਮਾੜਾ ਮੋਟਾ ਨੋਕ ਚੁਕ ਹੋ ਜਾਂਦੀ ਹੈ ਸਾਡਾ ਪਲੀਜ਼ ਗਰਾਊਂਡ ਕਲੀਅਰ ਪਿਆਰ ਨਾ ਕੋਈ ਨਹੀਂ ਛਿਲੂ ਵੀਰੇ ਆ ਕਿਤੇ ਆ ਸ਼ਹਾਜਾਦ ਕਰਾਈਏ ਜੀ ਕਰਾਈਏ ਮੈਚ ਸ਼ੁਰੂ ਮੈਚ ਸ਼ੁਰੂ ਕਰਾਈਏ ਸ਼ਹਾਜਾਦ ਕੋਈ ਨਹੀਂ ਆਪਣਾ ਵੀਰ ਆ ਯਾਰ ਤੁਸੀਂ ਭਾਈ ਯਾਰ ਬਾਹਰ ਹੋ ਜੋ ਸੀ ਆਪੇ ਇਹ ਮਸਲਾ ਸੁਲਝਾ ਲੈਨੇ ਆ ਤੁਸੀਂ ਬਾਹਰ ਜਾਓ ਪਲੀ ਸਾਈਡ ਤੇ ਹੋ ਜਾਓ ਸਾਈਡ ਤੇ ਯਾਰ ਲੋਕ ਤੁਸੀਂ ਯਾਰ ਖਾਮ ਖਾ ਬਾਹਰੋਂ ਆ ਕੇ ਗੱਲ ਬਧਾਈ ਜਾਂਦੇ ਪਲੇਅਰ ਸਾਡੇ ਆਪਣੇ ਆਹ ਪੰਜਾਬ ਪੁਰਸ ਵਾਲਿਆਂ ਨੂੰ ਬੇਨਤੀ ਇਹਨਾਂ ਨੂੰ ਬਾਹਰ ਕੱਢੋ ਜਿਹੜੇ ਕੋਲੇ ਇਹ ਖੜੇ ਇਹਨਾਂ ਦੇ ਸ਼ਾਜਾਦ ਆ ਯਾਰ ਆ ਪਿਆਰ ਨਾ ਮਨੂਕ ਇਹ ਨਹੀਂ ਜੱਫੀ ਪਾਉਣੀ ਐ ਪਲੀ ਜੱਫੀ ਪਾ ਯਾਰ ਗੱਲ ਨੂੰ ਮੇੜੀ ਐ ਇਹ ਢੇਰੀਆਂ ਸ਼ਾਜੀ ਆ ਢੇਰੀਆਂ ਤੇ ਇੱਧਰ ਆਜੋ ਦੋਨੇ ਦੋਨੇ ਭਰਾ ਇੱਧਰ ਆਜੋ ਦੋਨੇ ਭਰਾ ਇੱਧਰ ਆਜੋ ਦੋਨੇ ਭਰਾ ਜੋ ਸ਼ੀਲੂ ਗੁਰਵਿੰਦਰ ਇਹਦਾ ਪਿਆਰ ਨਾਲ ਦੋਨੇ ਭਰਾ ਜੱਫੀ ਬਾਗੇ ਹੈਂਡ ਸ਼ੇਕ ਕਰਕੇ ਸ਼ਹਿਜ਼ਾਦ ਲਓ ਤਾਲੀਆਂ ਮਾਰ ਲਓ ਭਰਾ ਨੇ ਸਦਾ ਹੀ ਭਰਾ ਰਹੇ ਨੇ ਮੈਚ ਦੇ ਵਿੱਚ ਥੋੜਾ ਕਹਿਣਾ ਹੋ ਜਾਂਦਾ ਪਿਆਰ ਨਾਲ ਲਓ ਕਰਾਈਏ ਮੈਚ ਸ਼ੁਰੂ بار بار ਵੀਰ ਕਰਾਈਏ ਮੈਚ ਸ਼ੁਰੂ ਸ਼ੀਲੂ ਕਰਾਈਏ ਮੈਚ ਬਾੜੀ ਮੋਟੀ ਨੋਕਚੋਕ ਹੋ ਜਾਂਦੀ ਵੀਰੇ ਤੁਸੀਂ ਬਾਹਰ ਚਲੇ ਜਾਓ ਕਰਾਈਏ ਜੀ ਮੈਚ ਸ਼ੁਰੂ ਉਹ ਸਮਝਾਉਣ ਵਾਲੇ ਪਾਸੇ ਹੋ ਜਿਓ ਬਾਈ ਬਣ ਕੇ ਇਕੱਠਾ ਉਹਨਾਂ ਲਈ ਹੈ ਜਿਹੜੇ ਆ ਰਾਜੀ ਨਾਵੇਂ ਵਾਲਾ ਦਾ ਕੱਠ ਵਾਲਾ ਜਿਹੜੇ ਬਾਹਰੋਂ ਰਾਜੀ ਨਾਵੇਂ ਵਾਲੇ ਆਏ ਆ ਭਰਾ ਬਣ ਕੇ ਉਹ ਬਾਹਰ ਚਲ ਪਲੀਜ਼ ਬੇਨਤੀ ਹਾਂ ਹੱਥ ਜੋੜ ਕੇ ਬੇਨਤੀ ਹੈ ਗਰਾਊਂਡ ਕਲੀਅਰ ਕਰਾਈਏ ਜੀ ਮੈਚ ਸ਼ੁਰੂ ਓਏ ਮੈਚ ਵੀ ਥੋੜਾ ਘੱਟ ਰਹਿ ਗਿਆ ਭਰਾ ਬਣ ਕੇ ਮੈਚ ਵੀ ਥੋੜਾ ਘੱਟ ਗੁਰਵਿੰਦਰ ਝੋਟਿਆ ਬੱਸ ਕਰਾਈਏ ਜੀ ਕਰਾਈਏ ਮੈਚ ਸ਼ੁਰੂ ग्राउंड क्लीयर रेड़ की कि रेड़ लाइए जी जी चैन लाओ भरा बढ़ के चैन लाइए ग्राउंड क्लीयर भाई यार हो जाओ बार हाथी जोड़ के बेनती क्लीयर कर दिए आ भी गबरू पा भी रेड़ हाँ भी गबरू पा भी रेड़ आवी ਦਖਾ ਸਿਰੇ ਦੀ ਖੇਡ ਆ ਬੂਰੀਆ ਦੀ ਰੇਡ ਮੋਟੇ ਬਾਈ ਆ ਬੂਰੀਆ ਸੀਸਰੋ ਆ ਕਬੱਡੀਆਂ ਦੇ ਫੈਸਲੇ ਹੋ ਜਾਣੇ ਆ ਮੇਰੇ ਮਿੱਤਰੋ ਆ ਕਬੱਡੀਆਂ ਦੇ ਫੈਸਲੇ ਆ ਜਿੱਤਾਂ ਹਾਰਾਂ ਦੇ ਜਿੱਤਾਂ ਹਾਰਾਂ ਦੇ ਜਿੱਤਾਂ ਹਾਰਾਂ ਦੇ ਚੋਲੇਣਾ ਜਿੱਤਾਂ ਹਾਰਾਂ ਦੇ ਪਰੇ ਨੂੰ ਹੋ ਜਾ ਕਮਾਲਪੁਰੇ ਜਿੱਤਾਂ ਹਾਰਾਂ ਦੇ ਫੈਸਲੇ ਅਰਸ਼ਦੇ ਬੂਰੀਆ ਅਰਸ਼ਦੇ ਬੂਰੀਆ ਅਰਸ਼ਦੇ ਬੂਰੀਆ ਅਰਸ਼ਦੇ ਬੂਰੀਆ ਅਰਸ਼ਦੇ ਬੂਰੀਆ ਅਰਸ਼ਦੇ ਬੂਰੀਆ ਟੱਕਰ ਹੋਇਆ ਗਿਆ ਕੀਆ ਕੀ ਨੰਬਰ ਬੂਰੀਏ ਦਾ ਨੰਬਰ ਬੂਰੀਏ ਦਾ ਓਏ